ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਪਹਿਲਾਂ ਕਿਵੇਂ ਜਾਂਦੇ ਹੁੰਦੇ ਸੀ। ਅੱਜ ਤੋਂ ਪੰਜਾਹ ਸੱਠ ਸਾਲ, ਸੱਤਰ ਸਾਲ ਪਹਿਲਾਂ ਸਾਧ ਸੰਗਤ, ਜਿਹੜੇ ਬਜ਼ੁਰਗ ਸੀ ਨਾ, ਉਹ ਤੁਰ ਕੇ ਜਾਂਦੇ ਹੁੰਦੇ ਸੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਨਹਿਰੇ ਨਹਿਰ ਪੈ ਜਾਣਾ, ਇੱਥੋਂ ਤੁਰੇ ਜਾਣਾ, ਜਿੱਥੇ ਕਿਤੇ ਨਹਿਰ ਬੰਦ ਹੋ ਜਾਣੀ ਪਲੜੀ, ਉੱਥੋਂ ਪਿੰਡਾਂ 'ਚ ਦੀ ਹੋ ਕੇ ਫੇਰ ਨਹਿਰ ਚੜ੍ਹ ਜਾਣਾ। ਜਾ ਕੇ ਭੱਠਾ ਸਾਹਿਬ ਕੋਲੇ ਨਿਕਲਦੇ ਹੁੰਦੇ ਸੀ। ਉੱਥੇ ਜਾ ਕੇ ਸਾਧ ਸੰਗਤ ਫੇਰ ਉਹਨਾਂ ਨੇ ਉਹ ਦੂਜੀ ਛ ਰਾਹ ਪੈਣਾ ਅਨੰਦਪੁਰ ਸਾਹਿਬ ਨੂੰ। ਇਸ ਤਰ੍ਹਾਂ ਸਭ ਬਜ਼ੁਰਗ ਜਾਂਦੇ, ਫਿਰ ਸਾਈਕਲਾਂ 'ਤੇ ਜਾਣ ਲੱਗ ਗਏ। ਸਾਡੇ ਚਾਚੇ ਤਾਏ ਸੀ ਜਿਹੜੇ, ਉਹ ਸਾਈਕਲਾਂ 'ਤੇ ਜਾਂਦੇ ਰਹੇ ਆ। ਉਹਦੇ ਮਤਲਬ ਇਕੱਠ ਵੀ ਬਹੁਤਾ ਨਹੀਂ ਸੀ ਹੁੰਦਾ, ਥੋੜ੍ਹਾ ਹੀ ਇਕੱਠ ਹੁੰਦਾ ਸੀਗਾ। ਉਦੋਂ ਬਾਅਦ ਸਾਧ ਸੰਗਤ ਜਿਹੜੀ ਸਾਡੀ ਪਨੀਰੀ, ਅਸੀਂ ਆ ਗਏ, ਅਸੀਂ ਫਿਰ ਟਰੈਕਟਰ ਟਰਾਲੀਆਂ 'ਤੇ ਹੋ ਗਏ। ਸਾਡੇ ਕੋਲ ਆਸ਼ਾ ਟਰੈਕਟਰ ਰਿਹਾ ਬਹੁਤ ਚਿਰ, ਉਹ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਜਾਂਦਾ ਰਿਹਾ। ਮੈਂ, ਗਾਂਤਾ, ਕਮਿੱਕਰ, ਪੂਰਾ ਸਾਡਾ ਜੈਲਾ, ਢੁੱਡੀ ਵਾਲਾ ਸੁੱਖਾ, ਮੀਤਾ, ਚਰਨਜੀਤ ਅਤੇ ਨਿੰਦਰ ਹੋਣੀ, ਸਾਡੇ ਬੱਚੇ ਹੁੰਦੇ, ਜਵਾਕ ਸਾਡੇ ਨਾਲ ਜਾਂਦੇ ਹੁੰਦੇ ਗਾਂਤੇ ਉਹਨਾਂ ਦੀਆਂ ਗੱਲਾਂ ਸੁਣਨ ਦੇ ਮਾਰੇ। ਅਨੰਦਪੁਰ ਜਾਣਾ ਇਹਨਾਂ ਨੇ ਸਾਡੇ ਨਾਲ, ਗਾਂਤੇ ਨੇ ਗੱਲਾਂ ਬਹੁਤ ਸੁਣਾਉਣੀਆਂ ਅਤੇ ਜਵਾਕਾਂ ਨੇ ਹੱਸੀ ਜਾਣਾ। ਕਿੱਲੂ ਕਾ ਛੋਟਾ, ਇਹ ਵੀ ਸਾਡੇ ਨਾਲ ਹੁੰਦਾ ਸੀ। ਛੱਤੀ ਛੱਤੀ ਦੇ ਘਰੋਂ ਨਿੰਦਰ ਦੀ ਮੰਮੀ, ਗੁੱਡੀ ਚਾਚੀ ਅਤੇ ਇਹਨਾਂ ਚਰਨਜੀਤ ਦੀ ਮਾਂ, ਆਪਣੀ ਭੋਲੇ ਦੀ ਮੰਮੀ, ਸਾਡੀ ਚਾਚੀ ਮੇਲੋ ਅਤੇ ਇਸ ਤਰ੍ਹਾਂ ਹੋਰ ਸਾਡੇ ਮਹਿਰਿਆਂ ਦੀਆਂ ਨਾਲ ਦੀਆਂ ਗੁਆਂਢਣਾਂ ਬੁੜੀਆਂ, ਫਿਰ ਇੱਧਰੋਂ ਫਗਵਾੜ ਦੇ ਵਿੱਚੋਂ ਬੁੜੀਆਂ, ਸਾਡੀ ਮਾਸੀ ਹੁੰਦੀ ਗੁਰਦੇਵ ਉਹਨਾਂ ਦੀ ਮਾਂ, ਇਹ ਵੀ ਸਾਡੇ ਨਾਲ ਜਾਂਦੀ ਰਹੀ ਆ। ਬਹੁਤ ਬੁੜੀਆਂ ਨੇ ਟਰਾਲੀ ਦੇ ਵਿੱਚ ਸਾਡੇ ਨਾਲ ਉੱਥੇ ਜਾਣਾ। ਸਾਧ ਸੰਗਤ ਅਸੀਂ ਟਰਾਲੀ ਪਹਿਲਾਂ ਨਾ ਉਦੋਂ ਰਾਹ ਦੇ ਵਿੱਚ ਇੱਕ ਰਾਤ ਕੱਟਦੇ ਹੁੰਦੇ ਸੀ, ਜਾਂ ਭੱਠਾ ਸਾਹਿਬ ਚਾਹੇ ਮਾਛੀ ਆਪਣੇ ਦੂਜੇ, ਹਾਂ ਭੱਠਾ ਸਾਹਿਬ ਕੱਟਦੇ ਹੁੰਦੇ ਸੀ ਇੱਕ ਰਾਤ, ਜਾਂ ਉਰੇ ਤਾੜੀ ਸਾਹਿਬ ਚਮਕੌਰ ਸਾਹਿਬ ਕੱਟਦੇ ਹੁੰਦੇ ਸੀ। ਇੱਧਰੋਂ ਇੱਕ ਰਾਤ ਕੱਢ ਕੇ ਫਿਰ ਦੂਜੇ ਦਿਨ ਤੁਰ ਕੇ ਅਤੇ ਅਨੰਦਪੁਰ ਪਹੁੰਚ ਜਾਂਦੇ ਹੁੰਦੇ ਸੀ। ਉੱਥੇ ਫਿਰ ਫਤਿਹਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣਾ ਜਾ ਕੇ ਸਾਧ ਸੰਗਤ, ਪਹਿਲੇ ਪਾਸੇ ਜਿੱਧਰ ਨੇਜਾਬਾਜੀ ਹੁੰਦੀ ਹੈ ਨਾ, ਫਤਿਹਗੜ੍ਹ ਗੁਰਦੁਆਰਾ ਸਾਹਿਬ ਉੱਧਰਲੇ ਸਿਰੇ 'ਤੇ ਹੈ, ਜਿੱਥੇ ਊਧੇ ਸਿੰਘ ਲੈ ਕੇ ਆਇਆ ਸੀ ਕੇਸਰੀ ਚੰਦ ਦਾ ਸੀਸ ਅਤੇ ਸਤਿਗੁਰੂ ਜੀ ਨੇ ਬੈਠ ਕੇ ਦੇਖਿਆ ਸੀ ਭਾਈ ਬਚਿੱਤਰ ਸਿੰਘ ਹਾਥੀ ਨਾਲ ਲੜਦਾ, ਉਸ ਜਗ੍ਹਾ 'ਤੇ ਸੀਸ ਲੈ ਕੇ ਆਏ ਸੀ। ਅਤੇ ਉਸ ਹੀ ਗੁਰਦੁਆਰਾ ਫਤਿਹਗੜ੍ਹ ਦੇ ਵਿੱਚ ਜਾ ਵੜਨਾ, ਉੱਥੇ ਸੇਵਾ ਕਰਨੀ ਥੋੜ੍ਹੀ ਬਹੁਤੀ। ਸੇਵਾ ਕਰਕੇ ਅਤੇ ਪਰੇ ਜੇ ਗੁਰੂ ਕੇ ਲਾਹੌਰ ਨੂੰ ਜਾਣਾ, ਤੁਰ ਕੇ ਜਾਣਾ। ਕਈ ਸਾਲ ਅਸੀਂ ਤੁਰ ਕੇ ਜਾਂਦੇ ਰਹੇ ਹਾਂ। ਜਿੱਥੇ ਜੀਅ ਕਰਨਾ ਛਾਂ ਆ ਜਾਣੀ, ਉੱਥੇ ਬੈਠ ਕੇ ਦਮ ਲੈ ਲੈਣਾ ਅਤੇ ਨਹੀਂ ਗੁਰੂ ਘਰ ਨੂੰ, ਗੁਰੂ ਕੇ ਲਾਹੌਰ ਨੂੰ ਤੁਰੇ ਜਾਣਾ। ਤੁਰ ਕੇ ਜਾ ਕੇ ਨਮਸਕਾਰ ਕਰਕੇ ਸ਼ਾਮ ਨੂੰ ਮੁੜ ਆਉਂਦੇ ਸੀ ਵਧੀਆ ਆਰਾਮ ਨਾਲ ਹੀ। ਉਦੋਂ ਨਿੰਦਰ ਸਾਡਾ ਛੋਟਾ ਜਿਹਾ ਹੁੰਦਾ ਸੀ, ਬਾਬੂ ਨੂੰ ਅਸੀਂ ਗੋਦੀ ਚੱਕ ਕੇ ਲਗਾਏ।
ਛੱਤੀ ਦਾ ਜਵਾਕ ਵੀ ਉਹ ਛੋਟਾ ਗੋਦੀ ਹੁੰਦਾ ਸੀ, ਉਹਨੂੰ ਵੀ ਚੱਕ ਕੇ ਲਗਾਏ। ਘੁੰਨੇ ਦਾ ਜਵਾਕ ਪੋਤਾ ਇੱਕ ਹੁੰਦਾ ਸੀ, ਉਹਨੂੰ ਵੀ ਚੱਕ ਕੇ। ਘੁੰਨੇ ਦੀ ਨੂੰਹ ਹੁੰਦੀ ਸੀ ਇੱਕ, ਸਾਡੇ ਚਾਚੀ ਹੁੰਦੀ ਸੀ ਘੁੰਨੇ ਦੇ ਘਰੋਂ। ਸਾਡੀ ਮਾਸੀ ਗੇਲੋ ਹੁੰਦੀ ਸੀ ਨਾਲ ਸਾਡੇ, ਗੁਰਨਾਮੋ ਹੁੰਦੀ ਸਾਡੇ ਮੂਹਰਲੀ ਵੀਹ ਵਾਲੀਆਂ ਬੁੜੀਆਂ ਚੋਂ। ਐਂ ਸਾਧ ਸੰਗਤ ਮਾਈਆਂ ਨੇ ਸਾਡੇ ਨਾਲ ਜਾਣਾ ਅਤੇ ਬਹੁਤ ਉਸ ਟਾਈਮ ਬਾਹਲਾ ਸਮਾਂ ਚੰਗਾ ਸੀ। ਸਾਧ ਸੰਗਤ ਉੱਥੇ ਜਾ ਕੇ ਅਸੀਂ ਅਤੇ ਦਰਸ਼ਨ ਮੇਲੇ ਗੁਰਦੁਆਰੇ 'ਚ ਕਰਨੇ, ਸੇਵਾ ਬੁੜੀਆਂ ਨੇ ਰੋਟੀ ਪਕਾਉਣ ਦੀ ਸੇਵਾ ਕਰਨ ਲੱਗ ਜਾਣਾ। ਅਸੀਂ ਉੱਥੇ ਕਈ ਵਾਰ ਵਰਤਾਉਣ ਦੀ ਜਾਂ ਹੋਰ ਕਾਸੇ ਦੀ ਭਾਂਡੇ ਮਾਂਜਣ ਦੀ, ਵਰਤਾਉਣ ਭਾਂਡੇ ਵਰਤਾਉਣ ਦੀ ਸੇਵਾ ਕਰਨ ਲੱਗ ਜਾਣਾ ਫਤਿਹਗੜ੍ਹ ਗੁਰਦੁਆਰਾ ਸਾਹਿਬ। ਅਤੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਰੋਜ਼, ਹੇ ਸੱਚੇ ਪਾਤਸ਼ਾਹ, ਕਿਤੇ ਸਾਡਾ ਵੀ ਲੰਗਰ ਹੋਵੇ। ਦੌਧਰ ਦਾ ਯਾਰ ਐਡਾ ਪਿੰਡ ਆ ਦੌਧਰ, ਇੱਥੇ ਛੋਟੇ ਛੋਟੇ ਪਿੰਡ ਆ ਕੇ ਲੰਗਰ ਲਾਈ ਜਾਂਦੇ ਆ, ਸਾਡਾ ਤਾਂ ਕਿੱਡਾ ਵੱਡਾ ਪਿੰਡ ਆ, ਅਤੇ ਅਸੀਂ ਸੇਵਾ ਕਰਿਆ ਕਰੀਏ ਵੱਧ ਤੋਂ ਵੱਧ ਭੱਜ ਕੇ। ਅਤੇ ਇੱਕ ਦਿਨ ਇਹੋ ਜਿਹੀ ਸਤਿਗੁਰੂ ਜੀ ਨੇ ਸਾਡੀ ਅਰਦਾਸ ਮਨਜ਼ੂਰ ਕਰੀ ਅਤੇ ਲੰਗਰ ਲੱਗ ਗਿਆ। ਅੱਜ ਚੌਵੀਵਾਂ ਲੰਗਰ ਆ ਅਤੇ ਪੱਚੀਵਾਂ ਲੰਗਰ ਐਤਕੀ ਲਾਉਣਾ ਅਸੀਂ। ਇਹੋ ਜਿਹੀ ਵਾਹਿਗੁਰੂ ਦੀ ਕਿਰਪਾ ਹੋਈ, ਇਹੋ ਜਿਹੀ ਸੰਗਤ ਜੁੜੀ ਨਾਲ ਅਤੇ ਜਾ ਕੇ ਅਤੇ ਸਾਧ ਸੰਗਤ ਹੁਣ ਕੁੰਡਾ ਕਹਿ ਤਾਂ ਦਿੰਦਾ ਵੀ ਮੈਂ ਉਹ ਗੁਰਦੁਆਰੇ ਜਿਹੜੇ ਸੰਤਾਂ ਦੇ ਕੋਲੋਂ ਜਾ ਕੇ ਕਾਲਜ ਮੈਂ ਦਵਾਇਆ, ਇਕੱਲੇ ਨੇ ਦਵਾਇਆ ਤੂੰ ਕਾਲਜ? ਉਹ ਭਲਿਆ ਲੋਕਾ, ਸੰਗਤ ਵੱਡੀ ਹੁੰਦੀ ਆ, ਮੈਂ ਨਾਲ ਸੀ ਤੇਰੇ, ਭਰਤ ਪੈਂਦੀ ਸੀ, ਸੰਤ ਉਹਦੇ ਪੂਰੇ ਖੁਸ਼ ਸੀ। ਮੈਂ ਤੈਨੂੰ ਕਿਹਾ ਵੀ ਜੈਲੀ ਸਾਨੂੰ ਤਾਨੇ ਮਾਰਦਾ ਚਾਚਾ, ਵੀ ਆਪਾਂ ਬਾਬਿਆਂ ਨੂੰ ਕਹੀਏ ਅੱਜ ਬਾਬੇ ਅੱਜ ਖੁਸ਼ ਹੈ, ਤਾਂ ਤੈਥੋਂ ਕਹਾਇਆ ਸੀ। ਤੇਰੇ ਮਨ 'ਚ ਨਹੀਂ ਸੀ ਆਉਣੀ ਵੀ ਮੈਂ ਖਨੀ ਕੁੜੀਆਂ ਦਾ ਕਾਲਜ ਮੈਂ ਬਣਵਾਤਾ, ਇਹ ਤੇਰੇ ਪੱਲੇ ਮੈਂ ਹੀ ਐ, ਤੂੰ ਮੈਂ ਮੈਂ ਕਰਦੇ ਨੇ ਚਲਿਆ ਜਾਣਾ। ਕਿਹਾ ਕਰੋ ਵੀ ਮੇਰੇ ਨਾਲ ਜੋ ਕਰਨ ਵਾਲੀ ਆ ਸੰਗਤ ਕਰਨ ਵਾਲੀ ਆ। ਸੰਗਤ ਇੱਕੀ ਵਿਸਵੇ ਆ, ਮਹਾਰਾਜ ਵੀਹ ਵਿਸਵੇ ਆ, ਤੂੰ ਸੰਗਤ ਤੋਂ ਵੱਡਾ ਨਹੀਂ। ਜਿਹੜੀ ਕੋਈ ਗੱਲ ਮੈਂ ਕਰੀ ਮੈਂ ਕਰੀ ਮੈਂ ਇਕੱਲੇ ਨੇ ਅੱਜ ਤੱਕ ਮੈਂ ਨਹੀਂ ਕਿਹਾ, ਮੈਂ ਤੇਰਾ ਨਾਂ ਲੈਂਦਾ ਰਿਹਾ ਨਾਲ ਵੀ ਮੈਂ ਤੇ ਕੁੰਡਾ ਜਾਂਦੇ ਰਹੇ ਹਾਂ। ਸਰੋਵਰ ਬਣਿਆ ਤਾਂ ਤੇਰੇ ਨਾਲ ਰਿਹਾ ਪੂਰਾ ਅੜ ਕੇ। ਜੇ ਤੂੰ ਘਰੇ ਯਾਰ ਲੜ ਕੇ ਉੱਥੇ ਮੰਜੀ ਡਾਲੇਂਗਾ, ਡੱਕਾ ਤੋੜੇਂਗਾ ਹੀ ਨਾ, ਘਰੇ ਵੜੇਂਗਾ ਨਹੀਂ ਤੇ ਘਰਦਿਆਂ ਨੇ ਗੈਰ ਨਹੀਂ ਹੈ। ਘਰ ਦੇ ਵੀ ਕਾਰਜ ਕਰੋ ਯਾਰ, ਗੁਰੂ ਦੇ ਵੀ ਕਰੋ। ਬਾਬਾ ਕਿਤੇ ਇਹ ਤਾਂ ਨਹੀਂ ਕਹਿੰਦਾ ਵੀ ਆਪਦੇ ਛੱਡ ਕੇ ਇੱਥੇ ਆ ਜਾਓ, ਇਹ ਨਹੀਂ ਕਹਿੰਦਾ ਮਹਾਰਾਜ, ਕਿਤੇ ਨਹੀਂ ਲਿਖਿਆ ਇਹ। ਇਸ ਤਰ੍ਹਾਂ ਕਰਕੇ ਸਾਧ ਸੰਗਤ ਕਦੇ ਵਾਸਤੇ ਵੀ ਜਦੋਂ ਵੀ ਕੋਈ ਕਾਰਜ ਕਰਦੇ ਸੰਗਤ ਕਰਦੀ ਹੈ। ਹੁਣ ਅਸੀਂ ਬਾਬਾ ਭਾਈ ਸੰਗਰਾਮ ਦੇ ਸਥਾਨ 'ਤੇ ਲੰਗਰ ਵੀ ਲਾਉਂਦੇ ਹਾਂ, ਉੱਥੇ ਬਾਬੇ ਦੇ ਸੇਵਾ ਵੀ ਕਰਾਉਂਦੇ ਹਾਂ। ਕਦੇ ਕਿਤੇ ਮੇਰੀ ਇਹ ਲੈ ਦੇਖ ਲਿਓ, ਕਿਤੇ ਹੋਈ ਵੀ ਬੋਲਿਆ ਮੈਂ ਹੋਵਾਂ ਕਿਤੇ ਵੀ ਮੈਂ ਇਕੱਲੇ ਨੇ ਆਹ ਕਰਿਆ, ਮੈਂ ਕਹਿੰਦਾ ਸੰਗਤ ਨੇ ਕਰਿਆ। ਪੈਸੇ ਦੇਣ ਵਾਲੀ ਸੰਗਤ ਯਾਰ, ਕੰਮ ਕਰਾਉਣ ਵਾਲੀ ਸੰਗਤ। ਜੇ ਅਸੀਂ ਮੂਹਰੇ ਲੱਗ ਕੇ ਯਾਰ ਕਰਤਾ ਤਾਂ ਸਾਡਾ ਤਾਂ ਨਹੀਂ ਬਣ ਗਿਆ ਉਹ, ਮੈਂ ਤਾਂ ਨਹੀਂ ਕਰਿਆ ਬਣ ਗਿਆ।
ਇਸ ਤਰ੍ਹਾਂ ਕਰਕੇ ਗੁਰੂ ਦਾ ਨਾਂ ਲਈਦਾ ਹੁੰਦਾ, ਸੰਗਤ ਦਾ ਲਈਦਾ ਹੁੰਦਾ। ਜਿਹੜੀ ਮੈਂ ਮੈਂ ਉਹ ਮੈਨੂੰ ਬੰਦੇ ਨੂੰ ਆਖਰ ਨੂੰ ਉਹ ਸਿੱਟ ਲੈਂਦੀ ਹੈ। ਜੇ ਉਹ ਕੁੜੀਆਂ ਦਾ ਕਾਲਜ ਲਿਆ ਸੀ ਤਾਂ ਆਪਾਂ ਦੋਹਾਂ ਨੇ ਪਹਿਲਾਂ ਇਹ ਗੱਲ ਕਰੀ ਸੀ, ਇੱਕ ਪਾਸੇ ਲੱਤਾਂ ਮੈਂ ਕੁੱਟਦਾ ਸੀ, ਇੱਕ ਪਾਸੇ ਤੂੰ ਨੇ ਤੂੰ ਆਪ ਕਿਹਾ ਜ਼ਬਾਨ ਚੋਂ ਵੀ ਲੱਤ ਛੱਡੀ ਨਾ, ਸੰਤ ਭਲਾ ਕੁਛ ਕਹੀ ਜਾਣ। ਜਿਹੜੀਆਂ ਮੈਂ ਗੱਲਾਂ ਤੈਨੂੰ ਦੱਸੀਆਂ ਵੀ ਆਹ ਆਹ ਗੱਲਾਂ ਹੋਈਆਂ, ਜਿਹੜੀਆਂ ਤੂੰ ਗੱਲਾਂ ਕਹੀਆਂ ਮੈਂ ਸੱਚ ਕਹੀਆਂ ਵੀ ਹਾਂ ਜੀ ਮੂੰਹ ਛੋਟਾ ਗੱਲ ਵੱਡੀ ਆ। ਸੰਤ ਕਹਿੰਦੇ ਸਾਨੂੰ ਪਤਾ ਪਹਿਲਾਂ ਹੀ ਤੁਸੀਂ ਸਾਡੀ ਪੈਲੀ 'ਤੇ ਫਿਰਦੇ ਆ। ਫਿਰਦੇ ਕਹਿੰਦੇ ਸੀ, ਫਿਰਦਾ ਨਹੀਂ ਸੀ ਕਹਿੰਦੇ, ਫਿਰਦੇ ਕਹਿੰਦੇ ਸੀ। ਜੇ ਅਸੀਂ ਤੇਰੇ ਨਾਲ ਮਜੌਟੀ ਰੱਖ ਕੇ ਜਾਂਦੇ ਸੀ ਨਾ ਸਾਰੇ ਜਾਣੇ, ਅਤੇ ਮੇਰੇ ਨਾਲ ਸਾਰੇ ਜੈਲੇ ਬੰਸ ਨਹੀਂ ਜੁੜੇ ਹੋਏ ਸੀ। ਤੂੰ ਤਾਂ ਮਾਂ ਦਿਆ ਪੁੱਤਾ ਘੂਰ ਦਿੰਦਾ ਬੰਦੇ ਨੂੰ, ਘੂਰਿਆ ਬੰਦਾ ਕੰਮ ਨਹੀਂ ਕਰਦਾ ਹੁੰਦਾ। ਸੰਗਤ ਨਾਲ ਪ੍ਰੇਮ ਰੱਖਣਾ ਪੈਂਦਾ। ਹਾਂ, ਅਤੇ ਸਾਰੇ ਜੇ ਜਾਂਦੇ ਆਪਣੀ ਮਜੌਟੀ ਬਣੀ ਸੀ ਤਾਂ ਤਾਂ ਹੀ ਇਹ ਗੱਲਾਂ ਹੋਈਆਂ, ਤਾਂ ਹੀ ਆਪਾਂ ਏਡੇ ਏਡੇ ਵੱਡੇ ਵੱਡੇ ਕੰਮ ਕਰੇ ਆ, ਸੰਗਤ ਨੇ ਕਰੇ ਆ, ਆਪਾਂ ਨਹੀਂ ਕਰੇ। ਹਰੇਕ ਘਰ ਦੇ ਘਰੇ ਟਰੈਕਟਰ ਆ, ਟਰੈਕਟਰ ਹਰੇਕ ਘਰੇ। ਉਸ ਟਾਈਮ ਆਸ਼ੇ ਪੱਚੀ ਗਿਆਰਾਂ ਟਰੈਕਟਰਾਂ ਦੀਆਂ ਚੜਾਈਆਂ ਸੀ, ਜਿਹੜੀਆਂ ਵੇਲੇ ਦੀਆਂ ਮੈਂ ਗੱਲਾਂ ਕਰਦਾ। ਫੋਰਡ ਤਾਂ ਵੱਡੇ ਘਰਾਂ ਕੋਲੇ ਹੀ ਸੀਗੇ, ਸਾਰੇ ਘਰਾਂ ਕੋਲੇ ਛੋਟੇ ਟਰੈਕਟਰ ਸੀ, ਪੱਚੀ ਗਿਆਰਾਂ ਤੋਂ ਲੈ ਕੇ ਆਸ਼ੇ ਤੋਂ ਲੈ ਕੇ। ਵੱਡੇ ਟਰੈਕਟਰ ਤਾਂ ਹੁਣ ਆਏ ਆ, ਉਦੋਂ ਉਹਨਾਂ ਦੇ ਨਾਲ ਹੀ ਭਰਤਾਂ ਪੈਂਦੀਆਂ ਸੀ। ਨਾ ਇਹਦਾ ਟਰੈਕਟਰ ਸੀ, ਨਾ ਹੀ ਮੇਰੇ ਨਾਲ ਸੀ। ਐਡਾ ਝੂਠ ਯਾਰ, ਮੈਂ ਗੱਲ ਸੱਚ ਬਣਾਈ ਜਾਂਦਾ, ਲਿਖਦਾ ਵਾਂ ਅਤੇ ਤੂੰ ਗੱਲਾਂ ਝੂਠ ਸਾਬਤ ਕਰੀ ਜਾਂਦਾ ਯਾਰ। ਕੁਛ ਥੋੜ੍ਹਾ ਬਹੁਤਾ ਸੋਚ ਲਈਦਾ ਹੁੰਦਾ। ਜਿਹੜੀਆਂ ਗੱਲਾਂ ਮੈਂ ਪਾਈਆਂ ਮੈਂ ਸੱਚ ਪਾਈਆਂ, ਇੱਕ ਵੀ ਝੂਠ ਨਹੀਂ। ਨਾਲੇ ਸਾਰੀ ਸੰਗਤ ਨਾਲ ਆ, ਜਸਵੰਤ ਹੁਣੀ ਨਾਲ ਆ, ਪੀਤੂ ਹੁਣੀ ਨਾਲ ਸੀ। ਇਹ ਤਾਂ ਮਗਰੋਂ ਰਲੇ ਆ, ਪੀਤੂ ਹੁਣੀ ਤਾਂ ਆਪਣੇ ਨਾਲ ਪਹਿਲਾਂ ਆਪਾਂ ਹੀ ਸੀ ਦੋਨੇ। ਜਿੰਨਾ ਮੈਂ ਕੰਮ ਤੇਰੇ ਨਾਲ ਕਰਿਆ ਨਹੀਂ ਕਰਿਆ ਕਿਸੇ ਨੇ। ਜੇ ਤੇਰੀ ਚੜ੍ਹਾਈ ਕਰਾਈ ਹੈ ਤਾਂ ਕਰਾਈ ਹੈ, ਜਿੱਥੇ ਤੂੰ ਕਹਿੰਦਾ ਆਹ ਕਰ ਲਈਏ ਅਤੇ ਮੈਂ ਕਹਿਣਾ ਚੱਕ ਦੇ ਫੱਟੇ, ਮੈਂ ਤੇਰੇ ਨਾਲ ਆ। ਇੱਕ ਆਸਰਾ ਦੇਣ ਵਾਲਾ ਬੰਦਾ ਹੁੰਦਾ, ਇੱਕ ਕਰਨ ਵਾਲਾ ਕਰ ਕਰ ਕੁਛ ਨਹੀਂ ਸਕਦਾ, ਆਸਰਾ ਦੇਣ ਵਾਲਾ ਕਰਾਉਂਦਾ ਹੁੰਦਾ। ਹੁਣ ਮੇਰੀ ਅਤੇ ਏਜੰਟ ਦੀ ਆਪਸ ਵਿੱਚ ਪੂਰੀ ਮੇਜਾ ਮਿਲਦੀ ਆ। ਇਹ ਕਹਿੰਦਾ ਖਾਲਸਾ ਆਪਾਂ ਆਹ ਕੰਮ ਕਰੀਏ, ਮੈਂ ਕਹਿਣਾ ਚੱਲ ਤਿਆਰ ਆ। ਇੱਕ ਬੰਦੇ ਨੇ ਯਾਰ ਨਾਲ ਨਜਿੱਠ ਲੈਣਾ ਕੰਮ ਕੋਈ, ਅਤੇ ਜੇ ਉਹਦਾ ਨਾਂ ਲੈ ਦਾਂਗੇ ਯਾਰ ਲੋੜਾ ਹੁੰਦਾ ਵਾ, ਉਹਨੇ ਕੰਮ ਕਰਾਇਆ ਤਾਂ ਨਾਲ ਤਾਂ ਲੈਂਦੇ ਆ, ਐਵੇਂ ਥੋੜ੍ਹਾ ਲੈਂਦਾ ਯਾਰ। ਭਲਿਆ ਕੁਛ ਸੋਚਿਆ ਕਰ ਦਿਮਾਗ ਦੇ ਨਾਲ। ਜੇ ਅੱਜ ਤੇਰੀ ਮੇਰੀ ਨਹੀਂ ਬਣਦੀ ਨਾ, ਜਾਂ ਕੋਈ ਕਿਸੇ ਗੱਲ ਤੇਰੇ ਮਨ 'ਚ ਕੋਈ ਗੁੱਸਾ, ਅਤੇ ਜਿਹੜੀ ਸੱਚ ਗੱਲ ਨੂੰ ਝੂਠ ਸਾਬਤ ਨਾ ਕਰ, ਉਹਨੂੰ ਸੱਚ ਹੀ ਰਹਿਣ ਦੇ।
ਇਹ ਮੈਂ ਜਾਂ ਤਾਂ ਕਹੀਆਂ, ਮੈਂ ਸੁਣੀਆਂ ਗੱਲਾਂ ਵੀ ਇਹ ਬੋਲਦਾ ਭੀਮਕਾ ਕਦੋਂ ਨਾਲ ਸੀ ਸਾਡੇ। ਮੈਂ ਹੀ ਇਕੱਲੇ ਨੇ ਕਰਿਆ, ਤੂੰ ਇਕੱਲੇ ਨੇ ਨਹੀਂ ਕਰਿਆ, ਸੰਗਤ ਨੇ ਕਰਿਆ। ਫਿਰ ਆਪਾਂ ਜਗਰਾਜ ਸਰਪੰਚ ਨੂੰ ਦੱਸਿਆ, ਫਿਰ ਜੈਸੋ ਸੂਬੇਦਾਰ ਹੁਣਾਂ ਨੂੰ ਦੱਸਿਆ, ਫੇਰ ਗਾਂਹ ਬਾਦਰ ਕੋਲੇ ਗੱਲ ਗਈ, ਫੇਰ ਰਸਪਾਲ ਲੰਬੜਦਾਰ ਆਇਆ ਥਾਣੇ ਹੁਣੀ ਫੇਰ ਆਏ ਆ। ਹਾਂ, ਚਲੋ ਗੱਲ ਸੀ ਅਨੰਦਪੁਰ ਸਾਹਿਬ ਦੀ। ਸਾਧ ਸੰਗਤ ਉੱਥੇ ਲੰਗਰ ਲਾਏ, ਅਰਦਾਸ ਕਰੀ, ਲੰਗਰ ਲੱਗੇ, ਅੱਜ ਤੱਕ ਬਹੁਤ ਵਧੀਆ ਲੰਗਰ ਚੱਲੀ ਜਾ ਰਹੇ ਆ ਨਿਰਵਿਘਨ। ਹੁਣ ਤਾਂ ਦੋ ਬਣ ਗਏ ਇੱਕ ਦੇ ਵੀ। ਇਹ ਸਤਿਗੁਰੂ ਜੀ ਦੀ ਕਿਰਪਾ ਹੀ ਆ, ਸਾਡੇ ਵੱਸ ਦਾ ਰੋਗ ਨਹੀਂ। ਇਹ ਲ ਲੱਗਣੇ ਲੰਗਰ ਦੋ ਹੀ ਸੀ ਵੀ ਪਿੰਡ ਬਹੁਤ ਵੱਡਾ, ਦੋ ਪਿੰਡ ਹੈ ਅਤੇ ਦੋ ਹੀ ਲੰਗਰ ਲੱਗਣੇ ਚਾਹੀਦੇ ਆ। ਇਹ ਸਤਿਗੁਰੂ ਜੀ ਨੇ ਲਵਾਏ ਆ। ਅਤੇ ਲੰਗਰਾਂ ਦੇ ਜਥੇਦਾਰ ਆਪਾਂ ਹੀ ਸੀ, ਆਪਾਂ ਨੂੰ ਹੀ ਕਰਿਆ ਮਹਾਰਾਜ ਨੇ ਅੱਡ, ਇੱਕ ਪਾਸੇ ਤੈਨੂੰ ਕਰਤਾ, ਇੱਕ ਪਾਸੇ ਮੈਨੂੰ ਕਰਤਾ। ਇਹ ਗੁਰੂ ਦੀ ਕਿਰਪਾ ਆਪਣੇ 'ਤੇ, ਇਹ ਸੋਚਿਆ ਕਰ। ਅਤੇ ਉਸ ਤੋਂ ਬਾਅਦ ਸਾਧ ਸੰਗਤ ਉੱਥੋਂ ਫਿਰ ਮੁੜਨਾ ਵੀ ਫੇਰ ਰਾਹ 'ਚ ਰਾਤ ਕੱਟਣੀ ਇੱਕ। ਅਨੰਦਪੁਰੋਂ ਜਦੋਂ ਆਉਣਾ ਨਾ ਮੁੜ ਕੇ, ਫੇਰ ਰਾਹ 'ਚ ਰਾਤ ਕੱਟਣੀ, ਫੇਰ ਘਰੇ ਪਹੁੰਚਣਾ। ਅਤੇ ਸਾਧ ਸੰਗਤ ਟਰਾਲੀ ਤਿਆਰ ਕਰਕੇ ਦੋ ਦੋ ਤਿੰਨ ਤਿੰਨ ਦਿਨ ਲੱਗ ਜਾਂਦੇ ਸੀ ਟਰਾਲੀ ਨੂੰ ਇਕੱਲੇ ਨਹੀਂ ਤਿਆਰ ਕਰਨੀ। ਪੱਟੀਆਂ ਉਹਦੇ 'ਚ ਦਰੀਆਂ ਵਿਛਾਉਣੀਆਂ, ਥੱਲੇ ਪਰਾਲੀ ਸਿੱਟਣੀ, ਉੱਤੇ ਲਾਉਣਾ ਉਹਦੇ 'ਤੇ ਤੰਬੂ, ਕਣੀ ਨਾ ਮੀਂਹ ਨਾ ਪੈ ਜੇ ਵਿੱਚ ਇਹਦੇ। ਐਂ ਸਾਧ ਸੰਗਤ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਜਾਂਦੇ ਰਹੇ ਆ। ਜਿਹੜੇ ਤੁਰ ਕੇ ਚੱਲੇ ਕਦਮ ਆ, ਮਹਾਰਾਜ ਨੇ ਲੇਖੇ ਲਾਏ ਆ ਉਹ। ਵਾਹਿਗੁਰੂ ਦੀ ਇਹੋ ਜਿਹੀ ਅਪਾਰ ਬਖਸ਼ਿਸ਼ ਹੋ ਗਈ ਸੱਚੇ ਪਾਤਸ਼ਾਹ ਦੀ, ਜਿਹੜੀ ਅੱਜ ਸੇਵਾ ਕਰਨ ਨੂੰ ਇੰਨਾ ਮੌਕਾ ਦੇਈ ਜਾ ਰਿਹਾ, ਮਹਾਰਾਜ ਹੀ ਦੇਈ ਜਾ ਰਿਹਾ। ਸਾਧ ਸੰਗਤ ਨੇ ਆਪਦੇ ਕੰਮਾਂ ਦੇ ਵਿੱਚੋਂ ਵੇਲ ਨਹੀਂ ਮਿਲਦਾ ਬੰਦੇ ਨੂੰ, ਜ਼ੋਰ ਲਾ ਲੇ ਬੰਦਾ, ਇਹੋ ਜਿਹਾ ਉਲਝ ਜਾਂਦਾ ਕੰਮਾਂ ਦੇ ਵਿੱਚ ਅਤੇ ਨਿਕਲਿਆ ਹੀ ਨਹੀਂ ਜਾਂਦਾ ਚੁਰਾਸੀ ਦੇ ਗੇੜ 'ਚੋਂ। ਇਹ ਤਾਂ ਸਤਿਗੁਰੂ ਜੀ ਦੀ ਕਿਰਪਾ ਜਿਹੜੇ ਵਾਹਿਗੁਰੂ ਦੀ ਬਾਬੇ ਭਾਈ ਸੁਖਰਾਮ ਨੇ ਆਪਦੀ ਸੇਵਾ ਲਈ ਹੋਈ ਹੈ, ਸੰਗਤ ਨਾਲ ਰਲ ਮਿਲ ਕੇ ਕਰੀ ਜਾ ਰਹੇ ਹਾਂ। ਕਰੋੜ ਕਰੋੜ ਵਾਰ ਸ਼ੁਕਰਾਨਾ ਗੁਰੂ ਦਾ, ਕਰੋੜ ਕਰੋੜ ਵਾਰ। ਉਹਦੀ ਬਾਣੀ ਪੜ੍ਹੀ ਦੀ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੀਦਾ ਵੀ ਸੱਚੇ ਪਾਤਸ਼ਾਹ ਕਿਸੇ ਦਾ ਮਾੜਾ ਨਾ ਕਰਾਈਂ, ਚੰਗਾ ਕਰਾ ਦੀਂ। ਮਾੜੇ ਦਾ ਫਲ ਮਾੜਾ ਹੀ ਮਿਲਣਾ, ਚੰਗੇ ਦੇ ਫਲ ਪਤਾ ਨਹੀਂ ਕਿੰਨੇ ਕੁ ਮਿਲ ਜਾਣੇ ਆ। ਸਾਧ ਸੰਗਤ ਇਹ ਗੱਲਾਂ ਨੂੰ ਸੋਚ ਕੇ ਅਤੇ ਵਿਚਾਰ ਕੇ ਜ਼ਿੰਦਗੀ ਨਿਕਲਦੀ ਆ। ਇਹ ਕਰਮਾਂ ਨਾਲ ਸਰੀਰ ਮਿਲਿਆ ਹੋਇਆ, ਕਰਮਾਂ ਦੇ ਨਾਲ ਇਹ ਦੇਹ ਮਿਲੀ ਆ। ਜੇ ਇਹ ਤੋਂ ਚੰਗੇ ਕਰਮ ਹੁੰਦੇ ਆ ਕਰ ਲਓ, ਇਹਨੇ ਇੱਕ ਦਿਨ ਮਿੱਟੀ ਹੋ ਜਾਣਾ, ਚਲੇ ਸਭ ਨੇ ਹੀ ਜਾਣਾ, ਵੱਡੇ ਛੋਟੇ ਨਿੱਕੇ ਵੱਡੇ ਨੇ ਸਭ ਨੇ ਚਲੇ ਜਾਣਾ। ਚੰਗੇ ਕਾਰਜ ਕਰਦੇ ਹੋਏ, ਲੰਗਰ ਲਾਉਂਦੇ ਹੋਏ, ਮੱਸਿਆ ਸੰਗਰਾਂਦਾਂ ਮਨਾਉਂਦੇ ਹੋਏ, ਹੋਲਾ ਮਹੱਲਾ ਮਨਾਉਂਦੇ ਹੋਏ, ਸੰਪੂਰਨਤਾ ਦਿਵਸ ਮਨਾਉਂਦੇ ਹੋਏ, ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ, ਜੇ ਇਸ ਤਰ੍ਹਾਂ ਜ਼ਿੰਦਗੀ ਚਲੀ ਜਾਊ ਤਾਂ ਸਤਿਗੁਰੂ ਜੀ ਦੇ ਲੇਖੇ ਲੱਗ ਜੂ। ਸੰਗਤ ਦੇ ਵਿੱਚ ਵਿਚਰਨਾ ਜਿਹੜਾ ਬਹੁਤ ਵੱਡਾ ਪੁੰਨ ਆ ਸਾਧ ਸੰਗਤੋਂ। ਸੰਗਤ ਦੇ ਵਿੱਚ ਵਿਚਰਨਾ, ਸੰਗਤ ਦੇ ਵਿੱਚੋਂ ਹੀ ਰੱਬ ਮਿਲਦਾ।
ਸੰਗ ਦੇ ਵਿੱਚ ਹੀ ਰੱਬ ਦਾ ਵਾਸਾ ਵਾ। ਇਸ ਕਰਕੇ ਸੱਚੇ ਪਾਤਸ਼ਾਹ ਕਿਸੇ ਦਾ ਮਾੜਾ ਨਾ ਕਰਾਵੇ ਅਤੇ ਨਾ ਮਾੜਾ ਬੋਲ ਮੂੰਹ 'ਚੋਂ ਕਢਾਵੇ। ਸੱਚੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।